U S A the visa ਕੋਈ ਡੌਂਕੀ ਲਾ ਰਿਹਾ ਹੈ, ਕੋਈ ਪੈਂਤੀ ਲੱਖ ਮੰਗ ਰਿਹਾ ਹੈ, ਕੋਈ ਪੰਤਾਲੀ ਮੰਗ ਰਿਹਾ ਤੇ ਕੋਈ ਪੰਜਾਹ ਲੱਖ ਮੰਗ ਰਿਹਾ। ਬਟ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਕਿ U S A the visa ਲੈਣ ਦਾ ਹੁਣ ਬਿਲਕੁਲ ਸਹੀ ਮੌਕਾ ਹੈ। ਕਿਉਂ ਸਹੀ ਮੌਕਾ ਹੈ? ਕਿਉਂਕਿ U S A ਦੇ ਵਿੱਚ T twenty World Cup ਹੋਣ ਜਾ ਰਿਹਾ। ਹੁਣ ਇਹ ਮਤਲਬ ਨਾਰਮਲ ਹੈ ਕਿ ਉੱਥੇ ਵਰਲਡ ਕੱਪ ਹੋ ਰਿਹਾ, ਬਟ ਤੁਹਾਨੂੰ visa ਕਿੱਦਾਂ ਮਿਲ ਸਕਦਾ? ਇੱਕ ਹੋਰ ਮੈਂ ਕਿਸੇ ਬੰਦੇ ਦੀ ਵੀਡੀਓ ਦੇਖੀ, ਉਹਨੇ ਵੀ ਪਾਇਆ ਸੀ ਕਿ ਤੁਹਾਨੂੰ B one B two visa ਮਿਲੂਗਾ। ਕੋਈ ਕਹਿੰਦਾ ਤਿੰਨ ਮਹੀਨੇ ਦਾ visa ਮਿਲੂ, ਕੋਈ ਕਹਿੰਦਾ ਛੇ ਮਹੀਨੇ ਦਾ ਮਿਲੂਗਾ, ਕੋਈ ਕਹਿੰਦਾ ਪੰਜ ਸਾਲ ਦਾ ਮਿਲੂਗਾ, ਕੋਈ ਕਹਿੰਦਾ ਦਸ ਸਾਲ ਦਾ ਮਿਲੂਗਾ। ਤਾਂ ਦੋਸਤੋ, ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਪੰਜ ਸਾਲ ਦਾ visa ਹੈ ਜਿਹੜਾ, ਉਹ ਪਾਕਿਸਤਾਨ ਵਾਲਿਆਂ ਨੂੰ ਮਿਲਦਾ ਹੈ ਤੇ ਜਿੰਨੇ ਵੀ ਯੂਟਿਊਬਰ ਨੇ, ਵਲੌਗਰ ਨੇ ਜਾਂ ਹੋਰ ਨੇ, ਉਹਨਾਂ ਨੂੰ ਉਨੀ ਜ਼ਿਆਦਾ ਅਪ ਟੂ ਡੇਟ ਨੌਲੇਜ ਨਹੀਂ ਹੈਗੀ। ਇੰਡੀਅਨਸ ਨੂੰ ਚਾਹੇ ਉੱਥੇ ਦਸ ਦਿਨ ਦਾ ਇਵੈਂਟ ਅਟੈਂਡ ਕਰਨ ਜਾਣ, ਚਾਹੇ ਉੱਥੇ ਛੇ ਮਹੀਨੇ ਦਾ, ਚਾਹੇ ਉੱਥੇ ਦੋ ਦਿਨਾਂ ਦਾ ਇਵੈਂਟ ਅਟੈਂਡ ਕਰਨ ਜਾਣ, ਇੰਡੀਅਨਸ ਨੂੰ ਜਿਹੜਾ visa ਮਿਲਦਾ ਹੈ B one B two, ਉਹ ਦਸ ਸਾਲ ਦਾ visa ਮਿਲਦਾ ਹੈ। ਤੁਸੀਂ ਵੀ U S A ਦਾ ਦਸ ਸਾਲ ਦਾ visa ਲੈ ਸਕਦੇ ਹੋ, ਉਹ ਵੀ ਬਹੁਤ ਘੱਟ ਖਰਚੇ 'ਚ। ivisa immigration ਤੁਹਾਨੂੰ ਸਾਰੀ ਫੰਡਸ ਦੀ ਪ੍ਰੈਪਰੇਸ਼ਨ ਤੁਹਾਡੀ ਸਾਰੀ ਹੋਊਗੀ। ivisa immigration ਤੁਹਾਨੂੰ ਸਾਰੇ ਇੰਟਰਵਿਊ ਦੀ ਪ੍ਰੈਪਰੇਸ਼ਨ ਕਰਵਾਊਗਾ। ਤੁਹਾਡੀ ਡਾਕੂਮੈਂਟੇਸ਼ਨ, ਤੁਹਾਡੀ ਫਾਈਲਿੰਗ ਸਾਰੀ ਬਹੁਤ ਸਹੀ ਤਰੀਕੇ ਨਾਲ ਕੀਤੀ ਜਾਊਗੀ ਤਾਂ ਕਿ ਤੁਹਾਨੂੰ ਫਸਟ ਇੰਟਰਵਿਊ ਤੇ ਹੀ visa ਮਿਲ ਜਾਵੇ। U S A ਦਾ ਜਿਹੜਾ visa ਹੈ, ਉਹ ਇੰਟਰਵਿਊ ਬੇਸਡ visa ਹੈ। ਤੁਹਾਡੀ ਤਿਆਰੀ ਹੋਣੀ ਚਾਹੀਦੀ ਹੈ ਡੇਢ ਤੋਂ ਦੋ ਮਿੰਟ ਦੇ ਇੰਟਰਵਿਊ ਦੀ। ਤੁਸੀਂ U S A ਕਿਉਂ ਜਾਣਾ ਹੈ, ਤੁਸੀਂ ਉੱਥੇ ਕੀ ਕਰਨ ਜਾਣਾ ਹੈ ਤੇ ਤੁਸੀਂ ਉੱਥੇ ਸਾਰੇ ਚੀਜ਼ਾਂ ਅਟੈਂਡ ਕਰਕੇ ਤੁਸੀਂ ਵਾਪਸ ਕਿਉਂ ਆਉਣਾ। ਬਸ ਇੰਨਾ ਕੁ ਤੁਹਾਡਾ ਹੋਣਾ ਚਾਹੀਦਾ, ਤੁਹਾਡੇ ਕੋਲ ਪਰਮਾਨੈਂਟ ਇਨਕਮ ਤੇ ਤੁਹਾਡੇ ਕੋਲ ਫੰਡਸ ਹੋਣੇ ਚਾਹੀਦੇ ਨੇ। ਤੁਹਾਨੂੰ U S A ਦਾ ਦਸ ਸਾਲ ਦਾ visa ਮਿਲ। Thank you so much.